ਕਾਂਗਰਸ ਪਾਰਟੀ ਨੇ ਸੁਨੇਹਾ ਲਾਇਆ ਹੈ ਕਿ ਜਿਸ ਪ੍ਰਕਾਰ ਕਿਸਾਨਾਂ ਦੀ ਲੜਾਈ ਸਮੁੱਚੀ ਦੁਨੀਆ ਦੇ ਵਸਦੇ ਪੰਜਾਬੀਆਂ ਨੇ ਲੜੀ ਹੈ, ਉਸੇ ਤਰ੍ਹਾਂ ਮਨਰੇਗਾ ਮਜ਼ਦੂਰਾਂ ਦੀ ਲੜਾਈ ਕਾਂਗਰਸ ਪਾਰਟੀ ਨੇ ਲੜਨੀ ਹੈ, ਭਾਵੇਂ ਕੁਝ ਹੋ ਜਾਏ। ਉਹਨਾਂ ਕਿਉਂਕਿ ਜਿਹੜਾ ਗਰੀਬ ਹੈ, ਮੈਨੂੰ ਪਤਾ ਹੈ ਕਿ ਜਿਹੜੀ ਮੇਰੀ ਮਾਂ ਭੈਣ ਹੈ ਉਹ ਦੁੱਧ ਦਾ ਬਿੱਲ ਕਿਵੇਂ ਦਿੰਦੀ ਹੈ। ਉਹਦੇ ਕੋਲੇ ਦੁੱਧ ਦਾ ਬਿੱਲ ਦੇਣ ਨੂੰ ਪੈਸੇ ਹੈ ਨਹੀਂ। ਕਈ ਵਾਰੀ ਉਹਦੀ ਚਾਹ ਨਹੀਂ ਬਣਦੀ, ਚਾਹ ਤੜਕੇ ਦੀ, ਫੇਰ ਉਹ ਗਵਾਂਢੀਆਂ ਤੋਂ ਗੜਵੀ ਦੁੱਧ ਦੀ ਉਧਾਰੀ ਮੰਗਦੀ ਹੈ ਕੰਧੋਲੀ ਦੇ ਉੱਤੋਂ। ਕੁੜੇ ਮੁਖਤਿਆਰ ਕੁਰੇ ਦੋਧੀ ਦੁੱਧ ਨਹੀਂ ਪਾਉਂਦਾ, ਜੇ ਗੜਵੀ ਦੁੱਧ ਦੀ ਦੇ ਦੇ ਤਾਂ ਮੈਂ ਆਪਦੇ ਨਿਆਣਿਆਂ ਨੂੰ ਦੁੱਧ ਪਿਆ ਦਿਆਂ, ਚਾਹ ਪਿਆ ਦਿਆਂ। ਇਹ ਹਾਲਾਤ ਹੈ ਗਰੀਬ ਦੇ। ਕਿਸੇ ਦੇ ਘਰੇ ਮਿੱਠਾ ਹੈ ਨਹੀਂ, ਕਿਸੇ ਦੇ ਘਰੇ ਚਾਹ ਪੱਤੀ ਹੈ ਨਹੀਂ, ਤੇ ਜੇ ਚਾਹ ਪੱਤੀ ਤੇ ਦੁੱਧ ਹੈ ਤਾਂ ਕਿਸੇ ਦੇ ਘਰੇ ਸਿਲੰਡਰ ਹੈ ਨਹੀਂ। ਇਹ ਅੱਜ ਪੰਜਾਬ ਦੇ ਗਰੀਬਾਂ ਦੇ ਹਾਲਾਤ ਹੈ। ਉਹਨਾਂ ਦੀ ਲੜਾਈ ਲੜਨ ਵਾਸਤੇ ਆਏ ਤੇ ਮਨਰੇਗਾ ਇਹ ਜੀਵਨ ਦਾ ਸਹਾਰਾ ਸੀ। ਮਨਰੇਗਾ ਇਹਦੇ ਨਾਲ ਵਿਅਕਤੀ ਦਾ ਜੀਵਨ ਚੱਲਦਾ ਸੀ। ਆ ਕਰੋਨਾ ਕਾਲ ਆਇਆ, ਕਈ ਜ਼ਿਮੀਂਦਾਰ ਸਾਨੂੰ ਮਿਲਦੇ ਸਨ, ਕਹਿੰਦੇ ਯਾਰ ਇਹ ਮਨਰੇਗਾ ਦਿਹਾੜੀ, ਜੇ ਮਨਰੇਗਾ ਨਾ ਨਾ ਹੁੰਦੀ, ਇਹ ਡਾਕਟਰ ਮਨਮੋਹਨ ਸਿੰਘ ਨੇ ਚਲਾਈ ਸੀ ਮਿੱਤਰੋ, ਦੇਸ਼ ਦੇ ਅੰਦਰ ਅੱਤ ਦਰਜੇ ਦੀ ਗਰੀਬੀ ਹੈ, ਅੱਤ ਦਰਜੇ ਦੀ ਗਰੀਬੀ ਹੈ, ਗਰੀਬ ਦੇਸ਼ ਹੈ। ਅਮੀਰ ਅਮੀਰ ਹੁੰਦਾ ਜਾ ਰਿਹਾ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ। ਇਸ ਦੁਨੀਆ ਦੇ ਵਿੱਚ ਅਗਰ ਡਾਕਟਰ ਮਨਮੋਹਨ ਸਿੰਘ ਵਰਗੇ ਤੇ ਡਾਕਟਰ ਅਮਰ ਸਿੰਘ ਵਰਗੇ ਵਿਦਵਾਨ ਨਾ ਹੁੰਦੇ ਤੇ ਅੱਜ ਦੁਨੀਆ ਦੇ ਵਿੱਚ ਦੇਸ਼ ਦੇ ਅੰਦਰ ਟਕਰਾਅ ਹੋ ਜਾਣਾ ਸੀ ਤੇ ਸਿਵਲ ਵਾਰ ਲੱਗ ਜਾਣੀ ਸੀ। ਇੱਕ ਬੱਚਾ ਚਾਰ ਸਬਜ਼ੀਆਂ ਨਾਲ ਰੋਟੀ ਖਾਵੇ ਤੇ ਗਰੀਬ ਦੇ ਬੱਚੇ ਕੋਲੇ ਨੂਣ ਵੀ ਨਾ ਹੋਵੇ, ਫਿਰ ਵੱਢਾ ਟੁੱਕੀ ਸ਼ੁਰੂ ਹੋਣੀ ਸੀ। ਇਸ ਕਰਕੇ ਗਰੀਬ ਦਾ ਚੁੱਲ੍ਹਾ ਜਲਦਾ ਰਵੇ, ਇਹ ਮਨਰੇਗਾ ਸਕੀਮ ਡਾਕਟਰ ਅਮਰ ਸਿੰਘ ਤੇ ਸੋਨੀਆ ਗਾਂਧੀ ਤੇ ਮਨਮੋਹਨ ਸਿੰਘ ਇਹਨੂੰ ਲੈ ਕੇ ਆਏ। ਹੁਣ ਕੀ ਹੋ ਗਿਆ? ਹੁਣ ਇਹ ਮਨਰੇਗਾ ਬੰਦ ਕਰਤੀ ਹੈ। ਆ ਮੇਰੇ ਕੋਲੇ ਅੰਕੜੇ ਹੈ। ਭਾਜਪਾ ਬੜੀ ਸ਼ੈਤਾਨ ਪਾਰਟੀ ਹੈ। ਇਹ ਕਿਵੇਂ ਕੰਮ ਕਰਦੀ ਹੈ? ਸ਼ੈਤਾਨ ਦੀ ਖੋਪੜੀ ਵਾਂਗ। ਜਿਵੇਂ ਸ਼ੈਤਾਨ ਕੰਮ ਕਰਦਾ ਹੈ, ਉਵੇਂ ਇਹ ਭਾਜਪਾ ਕੰਮ ਕਰਦੀ ਹੈ। ਤੁਹਾਨੂੰ ਪਤਾ ਹੈ, ਮੈਂ ਮਗਰਲੇ ਪੰਜ ਸਾਲਾਂ ਦਾ ਡੇਟਾ ਕਢਾਇਆ ਹੈ, ਔਸਤਨ ਅੜਤਾਲੀ ਦਿਨ, ਕਿੰਨੇ ਦਿਨ? ਅੜਤਾਲੀ ਦਿਨ ਤੋਂ ਵੱਧ ਕੰਮ ਕਿਸੇ ਨੂੰ ਮਿਲਿਆ ਨਹੀਂ। ਮੇਰੀ ਗੱਲ ਸੱਚੀ ਹੈ ਕਿ ਝੂਠੀ ਹੈ? ਬੋਲੋ।
ਤੇ ਕਾਨੂੰਨ ਹੋਣਾ ਹੈ। ਝਾੜੂ ਵਾਲੇ ਭਗਵੰਤ ਸਿੰਘ ਮਾਨ ਸਾਹਿਬ, ਮੈਂ ਤੁਹਾਨੂੰ ਪੁੱਛੇ ਗੁਰੂ ਰਵਿਦਾਸ ਜੀ ਦੀ ਸੋਚ ਤੇ ਪਹਿਰਾ ਦਿੱਤਾ ਜਾਊਗਾ, ਫੇਰ ਮੈਂ ਤੈਨੂੰ ਮੰਨਾਂ। ਕਰ ਛੁੱਟੀਆਂ, ਉਹ ਛੁੱਟੀਆਂ ਡਿਕਲੇਅਰ ਕਰ, ਕਰ ਛੁੱਟੀ ਡਿਕਲੇਅਰ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਛੁੱਟੀ ਡਿਕਲੇਅਰ ਕਰਦਾ, ਮਨਾ ਸ਼ਤਾਬਦੀ। ਸਾਢੇ ਛੇ ਸੌ ਸਾਲਾ ਹੈ, ਪੂਰਾ ਸਾਲ ਸ਼ਤਾਬਦੀ ਮਨਾ ਮੇਰੇ ਗੁਰੂ ਦੀ। ਤੇ ਜੇ ਵੋਟਾਂ ਦੀ ਰਾਜਨੀਤੀ ਕਰਕੇ ਆ ਰਹੇ ਹੈ, ਫਿਰ ਪੰਜਾਬ ਤੋਂ ਉਮੀਦ ਨਾ ਕਰੀਂ, ਤੈਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ। ਮਾਨਸ ਕੀ ਜਾਤ ਸਭੇ ਏਕ ਪਹਿਚਾਨ। ਅਸੀਂ ਸਾਰੇ ਇਕੱਠੇ ਆ, ਸਾਰੇ ਇਕੱਠੇ ਆ।